ਤੁਸੀਂ ਥੰਬਨੇਲ 'ਚ ਪੜ੍ਹਿਆ ਹੋਣਾ, ਇਟਲੀ 'ਚ ਆਉਣ ਦਾ ਫਾਇਦਾ, ਇੱਥੇ ਕੰਮ ਅਤੇ ਤਨਖਾਹ। ਪਹਿਲੀ ਗੱਲ, ਇੱਥੇ ਆਉਣ ਦਾ ਫਾਇਦਾ ਇਹ ਆ ਵੀ ਇੱਥੇ ਰੂਲ ਨੇ ਜਿਹੜੇ ਬਹੁਤ ਵਧੀਆ ਨੇ, ਥੋੜ੍ਹੇ ਸਖਤ ਵੀ ਆ। ਜਿੱਦਾਂ ਕਿ ਤੁਸੀਂ ਲਾ ਲਓ, ਤੁਸੀਂ ਤੁਰੇ ਜਾਂਦੇ ਹੋ, ਤੁਹਾਡੇ ਕੋਲ ਕੋਈ ਵੀ ਡਾਕੂਮੈਂਟ ਨਹੀਂ ਹੈਗਾ, ਪੁਲਿਸ ਵਾਲੇ ਤੁਹਾਨੂੰ ਘੇਰਦੇ ਆ। ਅਗਰ ਤੁਹਾਡੇ ਕੋਲ ਨਹੀਂ ਹੈਗਾ, ਤੁਹਾਨੂੰ ਉਹਦਾ ਜੁਰਮਾਨਾ ਹੋ ਸਕਦਾ, ਜਾਂ ਤੁਹਾਡੇ ਅਗਰ ਤੁਹਾਡੇ ਫਿੰਗਰ ਨਹੀਂ ਹੋਏ ਹੋਏ ਤਾਂ ਤੁਹਾਡੇ ਫਿੰਗਰ ਹੋ ਜਾਣਗੇ, ਤਾਂ ਪੰਜ ਸਾਲ ਤੱਕ ਤੁਹਾਡੇ ਪੇਪਰ ਇੱਥੇ ਨਹੀਂ ਬਣਨੇ। ਹੋ ਸਕਦਾ ਵੀ ਤੁਹਾਨੂੰ ਉਹ ਇਟਲੀ 'ਚੋਂ ਬਾਹਰ ਜਾਣ ਦੀ ਹਦਾਇਤ ਦੇ ਦੇਣ ਵੀ ਤੁਸੀਂ ਇਟਲੀ ਦੇ ਵਿੱਚੋਂ ਸਾਲ ਜਾਂ ਦੋ ਸਾਲ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਬਾਹਰ ਚੱਲ ਜਾਓ, ਆਪਣੇ ਦੇਸ਼ ਚੱਲ ਜਾਓ। ਇੱਥੇ ਇਹਦਾ ਇਹ ਨੁਕਸਾਨ ਆ। ਅਤੇ ਜਿਹੜਾ ਇੱਥੇ ਫਾਇਦਾ ਰਹਿਣ ਦਾ ਫਾਇਦਾ, ਤੁਹਾਨੂੰ ਬੱਚਿਆਂ ਦੇ ਪੈਸੇ ਮਿਲਦੇ ਆ, ਜਵਾਕਾਂ ਦੇ ਪੈਸੇ ਮਿਲਦੇ ਆ, ਅਤੇ ਜਿਹੜੀ ਤਨਖਾਹ ਵਾ ਉਹਦਾ ਚਲੋ ਮਿਲਣੀ ਮਿਲਣੀ ਆ, ਅਤੇ ਉਹਦੇ ਨਾਲ ਜਿਹੜਾ ਫੰਡ ਆ ਉਹ ਵੀ ਮਿਲਦਾ। ਹੁਣ ਉਹ ਚੀਜ਼ਾਂ ਦੇ ਮੈਨੂੰ ਨਾਮ ਹਜੇ ਉਹ ਤਰੀਕੇ ਨਾਲ ਨਹੀਂ ਪਤਾ ਹੈਗਾ, ਹੈ ਨਾ, ਨਹੀਂ ਤਾਂ ਆਪਾਂ ਉਹ ਵੀ ਦੱਸ ਦਿੰਦੇ। ਅਤੇ ਉਸ ਤੋਂ ਬਾਅਦ 'ਚ ਤੁਸੀਂ ਕਿਤੇ ਵੀ ਕੰਮ ਕਰਦੇ ਹੋ, ਟਾਈਮ ਲੱਗਦਾ, ਵੱਧ ਟਾਈਮ ਲੱਗਦਾ। ਤੁਸੀਂ ਜੇ ਅੱਠ ਘੰਟੇ ਦਾ ਕੰਮ ਆ, ਤੁਹਾਡੇ ਦਸ ਘੰਟੇ ਲੱਗਦੇ ਆ, ਦੋ ਘੰਟਿਆਂ ਦੇ ਐਕਸਟਰਾ ਪੈਸੇ ਉਹਨਾਂ ਨੇ ਦੇਣੇ ਆ ਤੁਹਾਨੂੰ ਵੀ ਤੁਹਾਡੇ ਦੋ ਘੰਟੇ ਵੱਧ ਟਾਈਮ ਲੱਗਿਆ। ਹੁਣ ਉਸ ਤੋਂ ਗਾਹਾਂ ਆ ਗਿਆ ਕੰਮ। ਕੰਮ ਇੱਥੇ ਹੁੰਦਾ, ਪਹਿਲਾਂ ਤਾਂ ਸਲਾਦ ਦਾ ਕੰਮ ਹੁੰਦਾ। ਸਲਾਦ ਦੇ ਵਿੱਚ ਕਈ ਤਰ੍ਹਾਂ ਦੀਆਂ ਚੀਜ਼ਾਂ ਆ ਜਾਂਦੀਆਂ ਨੇ। ਅਤੇ ਫਿਰ ਇੱਥੇ ਕੰਮ ਹੁੰਦਾ ਜੀ ਫੁੱਲਾਂ ਦਾ, ਅਤੇ ਫੁੱਲਾਂ ਨੂੰ ਪੈਕ ਕਰਨਾ ਹੁੰਦਾ, ਫੁੱਲਾਂ ਨੂੰ ਕੱਟਣਾ ਜਾਂ ਕੈਂਚੀ ਨਾਲ ਜਾਂ ਤੋੜਨਾ, ਜਿੱਦਾਂ ਵੀ। ਆਪਾਂ ਕਦੇ ਕੀਤਾ ਨਹੀਂ, ਪਰ ਵੀਡੀਓ ਵਗੈਰਾ ਜ਼ਰੂਰ ਦੇਖੀਆਂ ਨੇ। ਫਿਰ ਜੰਗਲੀ ਲੱਕੜਾਂ, ਜੰਗਲੀ ਲੱਕੜਾਂ ਵੱਢਣੀਆਂ ਅਤੇ ਜਾਂ ਜੰਗਲੀ ਬੂਟੇ, ਜੰਗਲਾਂ ਦੇ ਵਿੱਚ ਬੂਟੇ ਲਾ ਕੇ ਆਉਣੇ ਪਹਾੜਾਂ 'ਤੇ ਜਾ ਕੇ। ਇਹ ਵੈਸੇ ਸਰਕਾਰੀ ਕੰਮ ਆ, ਪਰ ਇੱਥੇ ਜਿਹੜੇ ਬੰਦੇ ਨੇੜੇ ਤੇੜੇ ਕਈ ਇੱਦਾਂ ਦੇ ਹੁੰਦੇ, ਉਹਨਾਂ ਦੀ ਦਿਹਾੜੀ ਦੋ ਚਾਰ ਬੰਦੇ ਹੁੰਦੇ ਨੇ, ਉਹਨਾਂ ਦੀਆਂ ਦਿਹਾੜੀਆਂ ਚਾਰ ਪੰਜ ਲੱਗ ਜਾਂਦੀਆਂ ਨੇ। ਉਹਨਾਂ ਨੂੰ ਜਿਹੜੇ ਪੈਸੇ ਮਿਲਦੇ ਨੇ ਅੱਸੀ ਰੁਪਏ ਦਿਹਾੜੀ, ਸੱਤਰ ਵੀ ਸੁਣਿਆ ਅਤੇ ਅੱਸੀ ਤਾਂ ਪੱਕੀ ਆ। ਅਤੇ ਉਹ ਛੇਤੀ ਕਿਸੇ ਬੰਦੇ ਦੀ ਕਿਸਮਤ 'ਚ ਆਉਂਦਾ ਨਹੀਂ ਕੰਮ, ਪਹਾੜਾਂ ਵਗੈਰਾ 'ਤੇ ਖਤਰਨਾਕ ਕੰਮ ਹੁੰਦਾ ਥੋੜ੍ਹਾ ਜਿਹਾ, ਲੋਕ ਨਹੀਂ ਵੀ ਕਰਦੇ। ਅਤੇ ਅਗਲਾ ਫਿਰ ਕੰਮ ਹੁੰਦਾ ਜੀ ਅੰਗੂਰਾਂ ਦਾ। ਅੰਗੂਰਾਂ ਦੀ ਕਟਿੰਗ ਹੁੰਦੀ ਆ, ਅਤੇ ਅੰਗੂਰਾਂ ਦੀ ਕਟਿੰਗ ਤੋਂ ਬਾਅਦ 'ਚ ਅੰਗੂਰ ਤੋੜਨੇ ਹੁੰਦੇ ਨੇ। ਅਤੇ ਫਿਰ ਉਸ ਤੋਂ ਬਾਅਦ ਆ ਗਿਆ ਜੀ ਕੰਮ ਕੀਵੀਆਂ ਦਾ। ਕੀਵੀ ਤੋੜਨੇ ਹੁੰਦੇ ਆ, ਤਾਂ ਆਪਾਂ ਆਮ ਨੈੱਟ 'ਤੇ ਵੀਡੀਓ ਦੇਖਦੇ ਹਾਂ, ਕੀਵੀਆਂ ਤੋੜਨੀਆਂ ਹੁੰਦੀਆਂ ਅਤੇ ਇਹਨਾਂ ਦਾ ਪੰਜ ਰੁਪਈਏ, ਛੇ ਰੁਪਈਏ ਘੰਟਾ ਜਾਂ ਇੱਕ ਦਿਨ ਦੀ ਪੈਂਤੀ ਰੁਪਈਏ, ਚਾਲੀ ਰੁਪਈਏ ਦਿਹਾੜੀ ਹੁੰਦੀ ਆ। ਇੱਦਾਂ ਦੇ ਜਿਹੜੇ ਕੰਮ ਨੇ ਇਹ ਇੱਥੇ ਹੁੰਦੇ ਆ ਅਤੇ ਇੰਨੇ ਉਹਨਾਂ ਨੂੰ ਪੈਸੇ ਮਿਲਦੇ ਆ। ਬਾਕੀ ਹੋਰ ਜਾਣਕਾਰੀਆਂ ਨੇ ਜਿਹੜੀਆਂ ਮੇਰੀਆਂ ਲਿਖੀਆਂ ਹੋਈਆਂ ਨੇ ਸਾਰੀਆਂ, ਡੇ ਬਾਈ ਡੇ ਆਪਾਂ ਵੀਡੀਓ ਪਾਉਂਦੇ ਰਵਾਂਗੇ। ਅਤੇ ਇਹ ਛੋਟੀਆਂ ਛੋਟੀਆਂ ਗੱਲਾਂ ਜ਼ਰੂਰੀ ਪਤਾ ਹੋਣੀਆਂ ਚਾਹੀਦੀਆਂ ਨੇ। ਬਹੁਤ ਲੋਕ ਪੇਪਰਾਂ ਬਾਰੇ ਦੱਸਦੇ ਆ, ਵਧੀਆ ਗੱਲ ਆ ਜਿਹਨੂੰ ਨੌਲੇਜ ਆ। ਆਪਾਂ ਨੂੰ ਉਹ ਚੀਜ਼ ਦੇ ਬਾਰੇ ਹਜੇ ਨੌਲੇਜ ਨਹੀਂ ਹੈਗੀ, ਪੇਪਰਾਂ ਬਾਰੇ ਆਪਾਂ ਦੱਸ ਨਹੀਂ ਸਕਦੇ।